ਅਤੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਟੂਣਾ ਹੋਵੇ, ਕੋਈ ਡਰਨ ਵਾਲੀ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਬੁਲਾ ਸਕਦੇ। ਜੇ ਕੋਈ ਮਤਲਬ ਹੋਰ ਜ਼ਿਆਦਾ ਦੂਰ ਆ ਤਾਂ ਫਿਰ ਉਸ ਹਿਸਾਬ ਨਾਲ ਪੇਮੈਂਟ ਆਪਾਂ ਵੱਧ ਲੈ ਲਾਂਗੇ ਜੀ।
ਪਰ ਪੈਸੇ ਲੈਂਦੇ ਹੋ ਤੁਸੀਂ ਟੂਣਾ ਚੱਕਣ?
ਪੈਸੇ ਤਾਂ ਉਹ ਇੱਕ ਜਿਹੜੇ ਆਪਣਾ ਖਰਚਾ ਹੈ ਜੀ, ਜਿਹੜਾ ਗੱਡੀ ਦਾ ਤੇਲ ਪਾਣੀ ਦਾ, ਉਹੀ ਲਈਦਾ, ਕੋਈ ਐਡੀਸ਼ਨਲ ਖਰਚਾ ਨਹੀਂ ਲਈਦਾ। ਕਹਿੰਦੇ ਮਰਨਾ ਸੱਚ ਅਤੇ ਜਿਊਣਾ ਝੂਠ, ਜਿੱਦਣ ਪਰਮਾਤਮਾ ਨੇ ਲਿਖੀ ਹੈ ਉੱਦਣ ਹੀ ਜਾਣਾ, ਉਸ ਤੋਂ ਪਹਿਲਾਂ ਕੋਈ ਨਹੀਂ ਜਾਂਦਾ ਜੀ। ਦੇਖੋ ਜੀ, ਜੇ ਬੰਦਾ ਆਪ ਕੰਮ ਹੀ ਨਾ ਕਰੂਗਾ ਤਾਂ ਬੰਦੇ ਨੂੰ ਪੈਸੇ ਕਿੱਥੋਂ ਆਉਣਗੇ? ਜਿੰਦਰਾ ਛੱਡ ਕੇ ਭਾਵੇਂ ਜੋ ਮਰਜ਼ੀ ਮਾਰੀ ਜਾਣ, ਜੋ ਮਰਜ਼ੀ ਖੋਲ੍ਹੀ ਜਾਣ, ਐਵੇਂ ਕੁਛ ਨਹੀਂ ਹੁੰਦਾ ਜੀ। ਹੁਣ ਮੰਨ ਲਓ ਆਹ ਰੋਟੀ ਪਈ ਆ, ਇਹ ਮੇਰੇ ਸਾਹਮਣੇ ਪਈ ਆ, ਮੈਂ ਚੱਕ ਕੇ ਖਾਊਂਗਾ ਤਾਂ ਮੇਰੇ ਮੂੰਹ 'ਚ ਜਾਊਗੀ, ਠੀਕ ਹੈ ਜੀ। ਉਸ ਹਿਸਾਬ ਆ, ਜੇ ਆਪਣੇ ਕੰਮ ਸਾਹਮਣੇ ਪਿਆ, ਜੇ ਆਪਾਂ ਕਰਾਂਗੇ ਨਾ, ਪੈਸਾ ਕਿੱਥੋਂ ਆਊਗਾ? ਆਪਣੇ ਘਰ ਦੀ ਗਰੀਬੀ ਕਿੱਥੋਂ ਚੱਕੀ ਜਾਊਗੀ? ਠੀਕ ਹੈ ਨਾ। ਆਪਣੇ ਮਨ ਦੇ ਅੰਦਰ ਇਹ ਆ ਵੀ ਆਪਾਂ ਕਰਨਾ ਕੁਛ ਨਹੀਂ ਆ ਅਤੇ ਪੈਸਾ ਸਾਨੂੰ ਆਵੇ, ਅਤੇ ਐਵੇਂ ਕਰਕੇ ਬੰਦਾ ਖੁਸ਼ਹਾਲ ਨਹੀਂ ਹੋਊਗਾ। ਇਹ
ਇੱਕ ਲੱਡੂ ਰੱਖ ਜਾਂਦੇ ਆ ਕੁਝ ਵੀ ਮੁੰਡਾ ਹੋਊਗਾ, ਇਸ ਤਰ੍ਹਾਂ ਨਾਲ ਇਹ ਵੀ ਸਿਆਣੇ ਕਹਿੰਦੇ ਵੀ ਮੁੰਡਾ ਹੀ ਹੋਊ। ਦੁਨੀਆ ਤੇ ਸਦੀਆਂ ਤੋਂ ਵਹਿਮਾਂ ਭਰਮਾਂ ਦਾ ਰੌਲਾ ਜਿਹੜਾ ਉਹ ਚੱਲਦਾ ਰਿਹਾ। ਵਹਿਮ ਭਰਮ ਐਗਜ਼ਿਸਟ ਕਰਦੇ ਰਹੇ ਨੇ ਲੋਕਾਂ ਦੇ ਵਿੱਚ ਔਰ ਲੋਕ ਡਰਦੇ ਵੀ ਰਹੇ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ। ਅੱਜ ਵੀ ਵਹਿਮ ਭਰਮ ਉਸੇ ਤਰੀਕੇ ਦੇ ਨਾਲ ਚੱਲ ਰਹੇ ਨੇ। ਅਜੇ ਵੀ Punjab ਦੇ ਵਿੱਚ ਕਈ ਥਾਵਾਂ ਤੇ ਤੁਹਾਨੂੰ ਚੌਂਕਾਂ ਦੇ ਵਿੱਚ, ਚਰਸਤਿਆਂ ਦੇ ਵਿੱਚ ਟੂਣੇ ਹੋਏ ਆਮ ਹੀ ਮਿਲ ਜਾਣਗੇ। ਤਾਂ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਰਾਜਨ ਸਿੰਘ ਭਾਊ ਨੇ ਔਰ ਇਹ ਬੇਸਿਕਲੀ ਇਹਨਾਂ ਨੇ ਕੰਮ ਹੀ ਇਹ ਜਿਹੜਾ ਸ਼ੁਰੂ ਕੀਤਾ ਹੋਇਆ ਕਿ ਤੁਸੀਂ ਫੋਨ ਕਰੋ ਤੇ ਇੱਕ ਫੀਸ ਲੈਂਦੇ ਨੇ ਔਰ ਤੁਸੀਂ ਟੂਣੇ ਚੁਕਵਾਓ ਕਿ ਮੈਨੂੰ ਕੁਛ ਨਹੀਂ ਹੁੰਦਾ। ਔਰ ਇਹਨਾਂ ਤੋਂ ਜਾਣਾਂਗੇ ਕਿਉਂ ਇਹ ਕੰਮ ਸ਼ੁਰੂ ਕਰਨ ਦੀ ਲੋੜ ਪਈ। ਭਾਈ ਸਾਹਿਬ, ਟੂਣਿਆਂ ਤੋਂ ਤਾਂ ਲੋਕ ਡਰਦੇ ਨੇ, ਤੁਸੀਂ ਇਹ ਕੰਮ ਸ਼ੁਰੂ ਕਰ ਰੱਖਿਆ ਜੀ।
ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਜੀ ਆਪਾਂ ਟੂਣਿਆਂ ਦਾ ਕੰਮ 5-6 ਸਾਲ ਤੋਂ ਚਲਾ ਰੱਖਿਆ ਜੀ। ਇਹਦੇ ਵਿੱਚ ਆਪਾਂ ਲੋਕਾਂ ਨੂੰ ਇਹੀ ਮੈਸੇਜ ਦਈਦਾ ਵੀ ਇਹਦੇ ਵਿੱਚ ਕੁਛ ਨਹੀਂ ਰੱਖਿਆ ਹੋਇਆ, ਇਹ ਆਪਣੇ ਮਨ ਦਾ ਡਰ ਹੈ ਜੀ।
ਔਰ ਤੇ ਤੁਸੀਂ ਟੂਣਾ ਚੱਕਣ ਕਿੱਥੋਂ ਕਿੱਥੋਂ ਤੱਕ ਜਾਂਦੇ ਹੋ ਜੀ?
ਆਪਾਂ ਪੂਰਾ ਬਠਿੰਡਾ ਕਵਰ ਕਰੀਦਾ। ਬਠਿੰਡੇ 'ਚ ਕੋਈ ਵੀ ਬੰਦਾ ਕਿਤੇ ਵੀ ਟੂਣਾ ਕੀਤਾ ਹੋਵੇ, ਕਿਸੇ ਵੀ ਪ੍ਰਕਾਰ ਦਾ ਕੀਤਾ ਹੋਵੇ, 9217102222 ਮੇਰਾ ਨੰਬਰ ਆ, ਰਾਜਨ ਭਾਊ ਮੇਰਾ ਨਾਮ ਹੈ। ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਜੀ।
ਔਰ ਉੱਥੇ ਜਾ ਕੇ ਤੁਸੀਂ ਟੂਣਾ ਚੱਕ ਆਉਂਦੇ ਹੋ?
ਹਾਂਜੀ, 500 ਰੁਪਈਆ ਆਪਾਂ ਫੀਸ ਰੱਖੀ ਹੈ ਅਤੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਟੂਣਾ ਹੋਵੇ, ਕੋਈ ਡਰਨ ਵਾਲੀ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਸਾਨੂੰ ਫੋਨ ਕਰਕੇ ਬੁਲਾ ਸਕਦੇ।
ਫੀਸ ਬੜੀ ਸਧਾਰਨ ਰੱਖੀ ਹੈ ਤੁਸੀਂ। ਕਈ ਵਾਰੀ ਜਾਣਾ 100 ਕਿਲੋਮੀਟਰ ਵੀ ਪੈ ਸਕਦਾ ਤੁਹਾਨੂੰ ਬਠਿੰਡੇ ਦੇ ਵਿੱਚ।
ਨਹੀਂ, ਬਠਿੰਡਾ ਲਗਭਗ ਜੀ 30-40 ਕਿਲੋਮੀਟਰ ਦੇ ਏਰੀਏ 'ਚ ਹੈ ਜੀ। ਹਾਂਜੀ, ਜੇ ਕੋਈ ਮਤਲਬ ਹੋਰ ਜ਼ਿਆਦਾ ਦੂਰ ਆ ਤਾਂ ਫਿਰ ਉਸ ਹਿਸਾਬ ਨਾਲ ਪੇਮੈਂਟ ਆਪਾਂ ਵੱਧ ਲੈ ਲਾਂਗੇ ਜੀ।
ਪਰ ਪੈਸੇ ਲੈਂਦੇ ਹੋ ਤੁਸੀਂ ਟੂਣਾ ਚੱਕਣ ਦੇ?
ਪੈਸੇ ਤਾਂ ਉਹ ਇੱਕ ਜਿਹੜੇ ਆਪਣਾ ਖਰਚਾ ਹੈ ਜੀ, ਜਿਹੜਾ ਗੱਡੀ ਦਾ ਤੇਲ ਪਾਣੀ ਦਾ, ਉਹੀ ਲਈਦਾ, ਕੋਈ ਐਡੀਸ਼ਨਲ ਖਰਚਾ ਨਹੀਂ ਲਈਦਾ।
ਕੋਈ ਐਡੀਸ਼ਨਲ ਖਰਚਾ ਨਹੀਂ।
ਹਾਂਜੀ।
ਔਰ ਇਹ ਕੰਮ ਤੁਹਾਨੂੰ ਸ਼ੁਰੂ ਕਰਨ ਦੀ ਤੁਹਾਨੂੰ ਕਿਉਂ ਲੱਗਿਆ ਕਿ ਲੋੜ ਹੈਗੀ ਆ ਟੂਣੇ ਚੱਕਣ ਵਾਲਾ ਕੰਮ ਸ਼ੁਰੂ ਕੀਤਾ ਜਾਵੇ?
ਲੋਕਾਂ ਨੂੰ ਅੱਜ ਕੱਲ੍ਹ ਕੰਮਕਾਰ ਤੋਂ ਇਲਾਵਾ ਲੋਕਾਂ ਨੂੰ ਗਲਤ ਰਸਤੇ ਪਾਈ ਜਾ ਰਿਹਾ, ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਅਤੇ ਇਸ ਕਰਕੇ ਆਪਾਂ ਇਹ ਸੋਚਿਆ ਵੀ ਸਮਾਜ ਵਿੱਚ ਜਿਹੜੀਆਂ ਕੁਰੀਤੀਆਂ ਨੇ, ਬੁਰਾਈਆਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ, ਅਤੇ ਇਸ ਕਰਕੇ ਆਪਾਂ ਇਹ ਕੰਮ ਚਲਾਇਆ ਜੀ।
ਔਰ ਇਹ ਟੂਣੇ ਕਰਵਾਏ ਹੀ ਕਿਉਂ ਜਾਂਦੇ ਨੇ? ਅੱਜ ਵੀ ਪ੍ਰਚਲਿਤ ਹੈ ਟੂਣੇ। ਕੋਈ ਜਿੰਦਰਾ ਬੰਨ੍ਹ ਕੇ ਸਾਰਾ, ਕੋਈ ਬੌਕਰ ਜੀ ਖਿਲਾਰ ਦਿੰਦਾ, ਕੋਈ ਆਂਡੇ ਰੱਖ ਜਾਂਦਾ, ਕੋਈ ਕੁੱਕੜ ਹੀ ਰੱਖ ਜਾਂਦਾ, ਕੋਈ ਮੀਟ ਰੱਖ ਜਾਂਦਾ। ਕੀ ਹੈ ਉਹ ਸਾਰਾ?
ਮਤਲਬ ਕਿ ਦੇਖੋ, ਲੋਕਾਂ ਨੂੰ ਵਹਿਮ ਭਰਮ 'ਚ ਪਾਇਆ ਜਾਂਦਾ ਜੀ। ਲੋਕਾਂ ਨੂੰ ਵਹਿਮ ਭਰਮ 'ਚ ਬਹੁਤ ਜਲਦੀ ਲੋਕ ਫਸਦੇ ਆ ਅਤੇ ਇਸ ਕਰਕੇ ਲੋਕਾਂ ਦੀ ਲੁੱਟ ਖਸੁੱਟ ਹੁੰਦੀ ਹੈ। ਅਤੇ ਇਹ ਆਪਾਂ ਲੋਕਾਂ ਨੂੰ ਅਵੇਅਰ ਕਰੀਦਾ ਵੀ ਬਾਈ ਜੀ, ਇਹਦੇ ਵਿੱਚ ਕੋਈ ਚੀਜ਼ ਦਾ ਡਰ ਨਹੀਂ ਹੈ, ਕੋਈ ਤੁਹਾਡੇ ਮਨ ਦਾ ਡਰ ਹੈ ਬਸ।
ਹੂੰ
ਅਤੇ ਇਸ ਕਰਕੇ ਆਪਾਂ ਲੋਕਾਂ ਨੂੰ ਇਹ ਚੀਜ਼ਾਂ ਤੋਂ ਦੂਰ ਕਰਨ ਲਈ ਉਪਰਾਲਾ ਕੀਤਾ ਹੋਇਆ ਜੀ।
ਮਤਲਬ ਟੂਣਾ ਟਾਣਿਆਂ ਨਾਲ ਹੁੰਦਾ ਕੁਛ ਨਹੀਂ, ਨਾ ਕਿਸੇ ਦਾ ਭਲਾ ਹੋਣਾ, ਨਾ ਕਿਸੇ ਦਾ ਨੁਕਸਾਨ ਹੋਣਾ।
ਕਹਿੰਦੇ ਮਰਨਾ ਸੱਚ ਅਤੇ ਜਿਊਣਾ ਝੂਠ, ਜਿੱਦਣ ਪਰਮਾਤਮਾ ਨੇ ਲਿਖੀ ਹੈ ਉੱਦਣ ਹੀ ਜਾਣਾ, ਉਸ ਤੋਂ ਪਹਿਲਾਂ ਕੋਈ ਨਹੀਂ ਜਾਂਦਾ ਜੀ। ਨਾ ਕੋਈ ਬੰਦਾ ਮਾਰ ਸਕਦਾ ਜੀ, ਜਿੱਦਣ ਆਈ ਆ ਉੱਦਣ ਹੀ ਜਾਣਾ ਜੀ।
ਤੇ ਇਹ ਫਿਰ ਸਲਾਹ ਇਹੋ ਜਿਹੀ ਕਿਉਂ ਦਿੰਦੇ ਨੇ? ਪਿੰਡਾਂ 'ਚ ਸਿਆਣੇ ਸਿਉਣੇ ਅਜੇ ਵੀ ਹੈਗੇ ਨੇ ਲੋਕ, ਉਹਨਾਂ ਕੋਲੇ ਜਾਂਦੇ ਵੀ ਨੇ। ਲੋਕ ਮਾਨਸਿਕ ਤੌਰ 'ਤੇ ਇੰਨੇ ਕਮਜ਼ੋਰ ਹੋ ਚੁੱਕੇ ਨੇ ਕਿ ਉਹਨਾਂ ਨੂੰ ਸਹਾਰਾ ਲੈਣਾ ਪੈਂਦਾ ਅਜਿਹੀਆਂ ਚੀਜ਼ਾਂ ਦਾ।
ਦੇਖੋ ਜੀ, ਜਦੋਂ ਆਪਾਂ ਬੱਚਿਆਂ ਨੂੰ ਟਾਈਮ ਸਿਰ ਆਪਾਂ ਮੰਨ ਲਓ ਵੀ ਬੱਚੇ ਨੇ 10ਵੀਂ ਕਰ ਲਈ ਜਾਂ ਪਲੱਸ 2 ਕਰ ਲਈ, ਕਿਸੇ ਬੱਚੇ ਦਾ ਪੜ੍ਹਾਈ 'ਚ ਧਿਆਨ ਨਹੀਂ ਜਾਂ ਕਿਸੇ ਕੋਈ ਵੀ ਤਰ੍ਹਾਂ ਦਾ ਹੈ, ਤਾਂ ਉਸ ਨੂੰ ਆਪਾਂ ਨੂੰ ਟਾਈਮ ਦੇ ਹਿਸਾਬ ਨਾਲ ਉਹਨੂੰ ਮੰਨ ਲਓ ਕੰਮ 'ਤੇ ਲਗਾ ਦੇਣਾ ਚਾਹੀਦਾ। ਜੇ ਉਹਦਾ ਪੜ੍ਹਾਈ 'ਚ ਇੰਟਰਸਟ ਆ ਤਾਂ ਉਹਨੂੰ ਪੜ੍ਹਾਉਣਾ ਚਾਹੀਦਾ। ਜਦੋਂ ਆਪਾਂ ਫਰੀ ਹੁੰਦੇ ਹਾਂ ਤਾਂ ਉਹ ਫਿਰ ਗਲਤ ਪਾਸੇ ਲੱਗਦਾ ਜੀ ਮਨ। ਜਿਵੇਂ ਕਹਿੰਦੇ ਆਪਾਂ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਅਤੇ ਉਹ ਇਸ ਕਰਕੇ ਆਪਾਂ ਨੂੰ ਟਾਈਮ ਨਾਲ ਬੱਚਿਆਂ ਨੂੰ ਕੰਮ ਕਾਰ ਚਲਾਉਣਾ ਚਾਹੀਦਾ। ਕੰਮ ਕਾਰ ਜਿਵੇਂ ਆਪਾਂ ਕੋਈ ਵੀ ਕਰਦੇ ਹਾਂ, ਉਹਦੇ ਵਿੱਚ ਇਹ ਨਹੀਂ ਹੁੰਦਾ ਵੀ ਆਪਾਂ ਪੈਸੇ ਲਈ ਕੰਮ ਕਰ ਰਹੇ ਹਾਂ। ਉਹ ਕੰਮ ਹੁੰਦਾ ਵੀ ਬੰਦੇ ਦਾ ਦਿਮਾਗ ਗਲਤ ਪਾਸੇ ਨਾ ਲੱਗੇ।
ਬੰਦੇ ਨੂੰ ਇੱਕ ਹੈਗਾ ਟਾਈਮ।
ਹਾਂ।
ਪਰ ਬੀਬੀਆਂ ਦੇ ਬਾਰੇ ਵੀ ਕਿਹਾ ਜਾਂਦਾ ਕਿ ਬੀਬੀਆਂ ਜ਼ਿਆਦਾ ਪਹਿਲ ਕਰਦੀਆਂ ਨੇ, ਤਾਂ ਬੰਦਿਆਂ ਨੂੰ ਵੀ ਘਰ ਦੇ ਸਿਆਣਿਆਂ ਕੋਲੇ ਲਿਜਾਂਦੇ ਆ, ਕਿਸ ਤਰ੍ਹਾਂ ਦਾ ਜਿਹੜਾ।
ਦੇਖੋ, ਕੀ ਹੁੰਦੇ ਜਿਵੇਂ ਕਹਿੰਦੇ ਆ ਵੀ ਡੁੱਬਦੀ ਕਿਸ਼ਤੀ ਨੂੰ ਤੀਲੇ ਦਾ ਸਹਾਰਾ ਵੀ ਬਹੁਤ ਹੁੰਦਾ ਜੀ। ਅਤੇ ਉਹ ਹਿਸਾਬ ਹੈ ਜਿਵੇਂ ਕੋਈ ਵੀ ਘਰ ਦੇ ਵਿੱਚ ਕੋਈ ਦੁੱਖ ਕਲੇਸ਼ ਜਾਂ ਕੁਛ ਵੀ ਹੈ, ਕੋਈ ਵੀ ਕਲਾ ਕਲੇਸ਼ ਕਿੱਥੋਂ ਪੈਦਾ ਹੁੰਦਾ? ਪੈਸੇ ਤੋਂ ਪੈਦਾ ਹੁੰਦਾ ਜੀ। ਜਦੋਂ ਅਸੀਂ ਚਾਦਰ ਵੇਖ ਕੇ ਪੈਰ ਨਹੀਂ ਪਸਾਰਦੇ, ਉਦੋਂ ਇਹ ਕੰਮ ਹੁੰਦਾ ਜੀ। ਜੇ ਆਪਾਂ ਚਾਦਰ ਵੇਖ ਕੇ ਪੈਰ ਪਸਾਰਾਂਗੇ, ਕਦੀ ਘਰ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਜੇ ਆਪਾਂ ਨੂੰ ਇਨਕਮ 10 ਰੁਪਏ ਆ ਅਤੇ ਆਪਾਂ ਖਰਚਾ 20 ਰੁਪਏ ਕੀਤਾ, ਤਾਂ ਆਪਾਂ ਨੂੰ 10 ਰੁਪਏ ਦਾ ਮੈਨੇਜ ਕਰਨਾ ਪਊਗਾ। ਉਹਦੇ ਵਾਸਤੇ ਫਿਰ ਘਰ 'ਚ ਲੜਾਈ ਵੀ ਹੁੰਦੀ ਹੈ। ਇਸ ਕਰਕੇ ਇਹ ਚੀਜ਼ਾਂ 'ਤੇ ਫਿਰ ਲੇਡੀਜ਼ ਹੋ ਜਾਂਦੀਆਂ ਨੇ ਬਾਬਿਆਂ ਮਗਰ, ਅਤੇ ਉਹਦੇ ਨਾਲ ਫਿਰ ਇਹ ਪ੍ਰੋਬਲਮ ਆਉਂਦੀ ਹੈ। ਐਂ ਨਹੀਂ ਵੀ ਲੇਡੀਜ਼ ਇਹ ਕੰਮ ਕਰਦੀਆਂ ਨੇ, ਬੰਦੇ ਵੀ ਕੁਛ ਹੱਦ ਤੱਕ ਗਲਤ ਹੁੰਦੇ ਆ ਅਤੇ ਇਹ ਚੀਜ਼ ਹੈ।
ਕੋਈ ਜਿੰਦਾ ਬੰਨ੍ਹ ਕੇ ਜਿਹੜਾ ਰੱਖ ਜਾਂਦੇ ਨੇ, ਲਾ ਕੇ ਲੋਕ ਉਹਨੂੰ, ਵੀ ਕਰਮ ਆ ਜਿਹੜੇ ਤੇਰੇ ਬੰਦੇ ਹੋਏ ਆ, ਉਹ ਜਿੰਦਾ ਜਦੋਂ ਖੁੱਲੂਗਾ ਤਾਂ ਤੇਰੇ ਕਰਮ ਖੁੱਲ੍ਹ ਜਾਣਗੇ, ਖੁੱਲ੍ਹਦੇ?
ਦੇਖੋ ਜੀ, ਜੇ ਬੰਦਾ ਆਪ ਕੰਮ ਹੀ ਨਾ ਕਰੂਗਾ ਤਾਂ ਬੰਦੇ ਨੂੰ ਪੈਸੇ ਕਿੱਥੋਂ ਆਉਣਗੇ? ਜਿੰਦਰਾ ਛੱਡ ਕੇ ਭਾਵੇਂ ਜੋ ਮਰਜ਼ੀ ਮਾਰੀ ਜਾਣ, ਜੋ ਮਰਜ਼ੀ ਖੋਲ੍ਹੀ ਜਾਣ, ਐਵੇਂ ਕੁਛ ਨਹੀਂ ਹੁੰਦਾ ਜੀ। ਹੁਣ ਮੰਨ ਲਓ ਆਹ ਰੋਟੀ ਪਈ ਆ ਮੇਰੇ ਸਾਹਮਣੇ ਪਈ ਆ, ਮੈਂ ਚੱਕ ਕੇ ਖਾਊਂਗਾ ਤਾਂ ਮੇਰੇ ਮੂੰਹ 'ਚ ਜਾਊਗੀ, ਠੀਕ ਹੈ ਜੀ। ਉਹ ਹਿਸਾਬ ਆ, ਜੇ ਆਪਣੇ ਕੰਮ ਸਾਹਮਣੇ ਪਿਆ, ਜੇ ਆਪਾਂ ਕਰਾਂਗੇ ਨਾ, ਪੈਸਾ ਕਿੱਥੋਂ ਆਊਗਾ? ਆਪਣੇ ਘਰ ਦੀ ਗਰੀਬੀ ਕਿੱਥੋਂ ਚੱਕੀ ਜਾਊਗੀ? ਠੀਕ ਹੈ ਨਾ। ਆਪਣੇ ਮਨ ਦੇ ਅੰਦਰ ਇਹ ਆ ਵੀ ਆਪਾਂ ਕਰਨਾ ਕੁਛ ਨਹੀਂ ਆ ਅਤੇ ਪੈਸਾ ਸਾਨੂੰ ਆਵੇ, ਅਤੇ ਐਵੇਂ ਕਰਕੇ ਬੰਦਾ ਖੁਸ਼ਹਾਲ ਨਹੀਂ ਹੋਊਗਾ। ਠੀਕ ਹੈ, ਕਿਸਾਨ ਵੀ ਖੇਤੀ ਕਰਦਾ, ਖੇਤ ਬੀਜ ਕੇ ਫਿਰ ਖੇਤੀ ਵੱਢਦਾ, ਠੀਕ ਹੈ। ਜੇ ਉਹ ਕਹੇ ਵੀ ਮੇਰੀ ਜ਼ਮੀਨ ਹੈਗੀ ਆ, ਮੈਂ ਕੁਛ ਨਹੀਂ ਕਰਨਾ, ਐ ਮੈਨੂੰ ਪੈਸਾ ਆ ਜਾਊਗਾ, ਤਾਂ ਐਂ ਨਹੀਂ ਆਉਂਦਾ। ਇਹ
ਇੱਕ ਲੱਡੂ ਰੱਖ ਜਾਂਦੇ ਆ ਕੁਝ ਵੀ ਮੁੰਡਾ ਹੋਊਗਾ, ਇਸ ਤਰ੍ਹਾਂ ਨਾਲ ਇਹ ਵੀ ਸਿਆਣੇ ਕਹਿੰਦੇ ਕਿ ਮੁੰਡਾ ਹੀ ਹੋਊਗਾ।
ਨਹੀਂ, ਐਂ ਨਹੀਂ। ਇਹ ਤਾਂ ਦੇਖੋ ਜੀ, ਮਰਨਾ ਅਤੇ ਜਿਹੜਾ ਕੋਈ ਵੀ ਧਰਤੀ 'ਤੇ ਬੱਚਾ ਪੈਦਾ ਹੁੰਦਾ, ਉਹ ਪਰਮਾਤਮਾ ਦੀ ਦੇਣ ਆ, ਕੀ ਆਉਣਾ ਕੀ ਕਦੋਂ ਜਾਣਾ ਇਹ ਪਰਮਾਤਮਾ ਨੂੰ ਪਤਾ। ਠੀਕ ਹੈ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਤੁਸੀਂ ਫਿਰ ਕਿੰਨਾ ਕੁ ਟੀਚਾ ਰੱਖਿਆ, ਕਿੰਨੇ ਕੁ ਟੂਣੇ ਚੱਕਣ ਦਾ, ਹੋਰ ਕਿੰਨੇ ਕੁ ਜ਼ਿਲ੍ਹਿਆਂ 'ਚ ਕੰਮ ਵਧਾਉਣ ਲੱਗੇ?
ਟੂਣੇ 'ਤੇ ਆਪਾਂ ਦੇਖੋ ਜੀ, ਜਿਵੇਂ ਮੈਂ ਡਿਸਟ੍ਰਿਕਟ ਮੈਂ ਬਠਿੰਡਾ ਲੋਕਲ 'ਚ ਰਹਿੰਦਾ ਜੀ, ਬਠਿੰਡੇ ਅੰਦਰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਹੋਵੇ ਤਾਂ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰ ਸਕਦੇ ਜੀ। ਜਿਹੜੇ ਬੰਦੇ ਮੰਨ ਲਓ ਵੀ ਮਾਨਸਿਕ ਥੋੜ੍ਹਾ ਜਿਹਾ ਪਰੇਸ਼ਾਨ ਹੈ ਜੀ, ਜਾਂ ਜਿਨ੍ਹਾਂ ਦਾ ਮੰਨ ਲਓ ਵੀ ਕੰਮ ਕਾਰ 'ਚ ਨਹੀਂ ਧਿਆਨ ਲੱਗਦਾ, ਉਹਨਾਂ ਨੂੰ ਆਪਾਂ ਸਪੈਸ਼ਲ ਕਲਾਸਿਸ ਵੀ ਲਗਾਈ ਦੀ ਹੈ। ਬਠਿੰਡੇ ਆਪਣਾ ਆਫਿਸ ਹੈ ਅਜੀਤ ਰੋਡ ਗਲੀ ਨੰਬਰ 7 ਦੇ ਵਿੱਚ, ਅਤੇ ਤੁਸੀਂ ਕਾਲ ਕਰ ਸਕਦੇ ਜੇ 9217102222।
ਬਹੁਤ ਧੰਨਵਾਦ ਜੀ। ਤਾਂ ਇਹ ਸਿੰਘ ਜਿਹੜੇ ਨੇ ਟੂਣੇ ਚੁਕਵਾਉਣ ਦਾ ਕੰਮ ਕਰਦੇ ਨੇ ਔਰ Punjab ਦੇ ਵਿੱਚ ਵਹਿਮ ਭਰਮ ਨੂੰ ਰੋਕਣ ਦੇ ਲਈ ਕੰਮ ਕਰ ਰਹੇ ਨੇ। ਕੈਮਰੇ ਤੇ ਮੇਰਾ ਵਿਸ਼ਾਲ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।